ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ ਦੇ ਜਿਹੜੇ ਸ਼ਹੀਦੀ ਦਿਹਾੜੇ ਨੂੰ ਸਮੁੱਚੀਆਂ ਸੰਗਤਾਂ ਬੜੇ ਚਾਅ ਤੇ ਉਤਸ਼ਾਹ ਨਾਲ ਮਨਾਉਂਦੀਆਂ ਨੇ। ਸਰਧਾ ਵੀ ਹੁੰਦੀ ਹੈ ਤੇ ਮਨ 'ਚ ਗਮ ਵੀ ਹੁੰਦਾ, ਦੁੱਖ ਵੀ ਹੁੰਦਾ। ਉਸ ਦੇ ਸੰਬੰਧ ਦੇ ਵਿੱਚ ਅਕਾਲੀ ਦਲ ਸੁਤੰਤਰ ਵੱਲੋਂ ਹਰ ਸਾਲ ਜਦੋਂ ਇਸ ਸਥਾਨ ਤੇ ਮੱਥਾ ਟੇਕਣ ਜਾਂਦੇ ਹਾਂ ਅਸੀਂ, ਉੱਥੇ ਦੇਖੀਦਾ ਕਿ ਸਮੇਂ ਦੀਆਂ ਸਰਕਾਰਾਂ ਦਾ ਪੈਸੇ ਬਣਾਉਣ ਤੱਕ ਧਿਆਨ ਹੁੰਦਾ। ਜਿਵੇਂ ਮੇਨ ਤੌਰ ਤੇ ਸ਼ਰਾਬ ਦੇ ਠੇਕੇ ਪਿਛਲੀ ਦਫਾ ਖੁੱਲ੍ਹੇ ਮਿਲੇ ਤੇ ਸਾਡੇ ਨੌਜਵਾਨਾਂ ਨੇ ਜਜ਼ਬਾਤੀ ਹੋ ਕੇ ਗੁਰਦੁਆਰਾ ਜੋਤੀ ਸਰੂਪ ਦੇ ਨੇੜੇ ਜਿਹੜਾ ਠੇਕਾ ਸੀ ਉਹ ਭੰਨਿਆ ਵੀ ਲਾਸਟ ਦਿਨ। ਜਦੋਂ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰਨ ਲੱਗਿਆ, ਅਸੀਂ 3 ਦਿਨ ਰਾਤ ਦਿਨ ਰੋਸਮਈ ਧਰਨਾ ਦਿੱਤਾ ਉਸ ਜਗ੍ਹਾ ਤੇ, ਡਿਪਟੀ ਕਮਿਸ਼ਨਰ ਦੇ ਅੱਗੇ ਬਹਿ ਕੇ। ਉਹਨਾਂ ਨੇ ਸਾਨੂੰ ਲਿਖਤੀ ਯਕੀਨ ਦਵਾਇਆ ਤੇ ਸਰਕਾਰ ਨੂੰ ਲਿਖਿਆ ਕਿ ਅਸੀਂ ਮੰਗੇ ਸੀ 15 ਦਿਨ, ਉਹ ਕਹਿੰਦੇ ਜੀ ਹਫਤਾ ਅਸੀਂ ਟੋਟਲ ਠੇਕੇ ਬੰਦ ਰੱਖਿਆ ਕਰਾਂਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਪਰਸੋਂ ਸੰਤ ਬਾਬਾ ਨਛੱਤਰ ਸਿੰਘ ਜੀ ਕੱਲਰ ਭੈਣੀ ਵਾਲੇ ਬਾਬਾ ਜੀ ਤੇ ਦਾਸ ਜਦੋਂ ਜਿੱਥੇ ਬਾਬੇ ਲੰਗਰ ਲਾਉਂਦੇ ਨੇ ਉੱਥੇ ਮੌਕਾ ਦੇਖਣ ਗਏ ਤਾਂ ਸ਼ਰਾਬ ਦਾ ਠੇਕਾ ਖੁੱਲ੍ਹਾ ਮਿਲਿਆ। ਕਰਿੰਦਿਆਂ ਨੂੰ ਪੁੱਛਿਆ, ਉਹਨਾਂ ਦੇ ਤੋਂ ਠੇਕੇਦਾਰ ਦਾ ਨੰਬਰ ਵੀ ਲਿਆ, ਠੇਕੇਦਾਰ ਦੇ ਧਿਆਨ 'ਚ ਵੀ ਲਿਆਂਦਾ, ਉਹਨਾਂ ਨੇ ਮੇਰੇ ਤੋਂ ਮਾਫੀ ਵੀ ਮੰਗੀ। ਸੰਗਤ ਤੋਂ ਹੀ ਕਹਿ ਸਕਦੇ ਆ, ਮੈਂ ਇਕੱਲਾ ਕੌਣ ਆ। ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਡਿਪਟੀ ਕਮਿਸ਼ਨਰ ਦੇ ਮੈਡਮ ਨੇ ਤੇ ਐਸਐਸਪੀ ਮੈਡਮ ਨੇ, ਉਹਨਾਂ ਨੇ ਵੀ ਸਾਨੂੰ ਯਕੀਨ ਦਿਵਾਇਆ ਤੇ ਨਾਲ ਲੈਟਰ ਦਿੱਤੀ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਲੈਟਰ 'ਚ ਸਿਰਫ 25 ਤੋਂ 27 ਤਰੀਕ ਤੱਕ, ਉਹ ਜਿਹੜੇ ਪਿਛਲੇ ਦਿਨ ਨੇ ਉਹ ਵੀ ਕੱਟ ਵੱਢ ਕਰਤੀ, ਉਹਨਾਂ 'ਚ ਵੀ ਰਾਤ ਨੂੰ ਚੋਰ ਮੋਰੀਆਂ ਸ਼ਰਾਬ ਵੇਚੀ ਜਾਂਦੀ ਆ, ਜਿਹਦਾ ਹਰ ਵਾਰੀ ਰੌਲਾ ਪੈਂਦਾ। ਇੱਕ ਤਾਂ ਸਾਡਾ ਏਜੰਡਾ ਇਹ ਹੈ। ਦੂਜਾ, ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਤਿਲ ਤਿਲ ਕਰਕੇ ਸ਼ਹਾਦਤ ਵੱਲ ਜਾ ਰਿਹਾ ਹੈ, ਕਿਸਾਨ ਮਜ਼ਦੂਰ ਛੋਟੇ ਵਰਗਾਂ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਪਏ ਹੋਏ ਨੇ ਕਿਸਾਨ। ਖਨੌਰੀ ਬਾਰਡਰ ਤੇ ਮੈਂ ਖੁਦ ਜਾ ਕੇ ਆਇਆ, ਹੋਰ ਸੰਗਤਾਂ ਵੀ ਜਾਂਦੀਆਂ ਨੇ, ਪਰ ਸਮੇਂ ਦੀਆਂ ਸਰਕਾਰਾਂ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਚੁੱਪ, ਹਰਿਆਣੇ ਵਾਲਿਆਂ ਦਾ ਜਨਤਕ ਵਿਰੋਧ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਕੀਤੀ ਜ਼ਬਾਨ ਤੋਂ ਭੱਜਣਾ, ਉਹਦੀ ਜਾਨ ਬਚਾਉਣ ਦੇ ਲਈ, ਸਰਕਾਰਾਂ ਨੂੰ ਜਗਾਉਣ ਦੇ ਲਈ ਅਸੀਂ ਰੋਸਮਈ ਧਰਨਾ ਗੁਰਦੁਆਰਾ ਜੋਤੀ ਸਰੂਪ ਤੋਂ 12 ਵਜੇ ਸ਼ੁਰੂ ਕਰਾਂਗੇ ਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਵਾਂਗੇ। ਇਹਦੇ ਨਾਲ ਹੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਜਿਹੜੇ ਦੇਸ਼ 'ਚ ਇੱਥੇ ਕੋਰਟਾਂ, ਹੁਣ ਕੋਰਟਾਂ ਨੇ ਸਜ਼ਾਵਾਂ ਦੇਤੀਆਂ, ਪੂਰੀਆਂ ਕਰ ਲੀਆਂ, ਪਰ ਕਈ ਤਾਂ ਡਬਲ ਤੋਂ ਵੀ ਟਪਾ ਕੇ ਸਜ਼ਾਵਾਂ ਇੰਨੀਆਂ ਪੂਰੀਆਂ ਕਰ ਗਏ, ਪਰ ਬੰਦੀ ਸਿੰਘ ਅੰਦਰ ਨੇ। ਸਾਲ ਤੋਂ ਮੋਰਚਾ ਚੱਲ ਰਿਹਾ ਮੋਹਾਲੀ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਨਾ ਪੰਜਾਬ ਦੀ ਜ਼ਬਾਨ ਕਰਕੇ ਭੱਜ ਗਈ, ਇਸੇ ਤਰ੍ਹਾਂ ਨਾ ਦੇਸ਼ ਦੀ ਸਰਕਾਰ। ਉਹ ਵੀ ਅਸੀਂ ਮੁੱਦਾ ਲੈ ਕੇ ਤੇ ਉਚੇਚੇ ਤੌਰ ਤੇ ਜਿਹੜਾ ਸ਼ਰਾਬ ਵਾਲਾ ਸ਼ਰਾਰਤਾਂ ਕਰਦੇ ਨੇ, ਇਹ ਮੁੱਦੇ ਲੈ ਕੇ ਅਸੀਂ ਰੋਸਮਈ ਧਰਨਾ ਦਵਾਂਗੇ ਤੇ ਰੋਸ ਮਾਰਚ ਕਰਾਂਗੇ, ਜਿਹਦੀ ਜ਼ਿੰਮੇਵਾਰੀ ਉੱਥੋਂ ਦੇ ਪ੍ਰਸ਼ਾਸਨ ਦੀ ਤੇ ਸਰਕਾਰਾਂ ਦੀ ਹੋਊਗੀ। ਮੰਗ ਕਰਦੇ ਹਾਂ ਕਿ ਕਿਸਾਨ ਆਗੂ ਨੂੰ ਵੀ ਬਚਾਓ ਤੇ ਬੰਦੀ ਸਿੰਘਾਂ ਨੂੰ ਰਿਹਾ ਕਰੋ, ਤੇ ਜਿਹੜੇ ਤੁਸੀਂ ਸਾਹਿਬਜ਼ਾਦਿਆਂ ਦੀ ਐਡੀ ਸ਼ਹਾਦਤ ਤੋਂ ਵੀ ਨਹੀਂ ਡਰਦੇ, ਸਾਡੇ ਘਰਾਂ 'ਚ ਹੀ ਭਰਤੀ ਹੋ ਕੇ ਅਫਸਰ, ਇੱਧਰ ਦਾ ਉਚੇਚੇ ਤੌਰ ਤੇ ਧਿਆਨ ਦਿਆ ਕਰਨ, ਤਾਂ ਕਿ ਆਪਾਂ ਰਲ ਮਿਲ ਕੇ ਸ਼ਰਧਾ ਤੇ ਸਤਿਕਾਰ ਭੇਟ ਕਰ ਸਕੀਏ ਸਾਹਿਬਜ਼ਾਦਿਆਂ ਨੂੰ।